ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂ ਦੇਖੋ ਜੀ, ਮੇਰੀ ਮਸ਼ੀਨ ਹੋ ਗਈ ਹੈ ਜੀ ਖਰਾਬ। ਇਹਦਾ ਜਿਹੜਾ ਗੀਅਰ ਬਾਕਸ ਆ ਟੁੱਟ ਗਿਆ ਏ, ਹੁਣ ਮਿਲ ਹੀ ਨਹੀਂ ਰਿਹਾ, ਨਾ ਕੋਈ ਮਕੈਨਿਕ ਮਿਲ ਰਿਹਾ ਏ, ਤੇ ਹੁਣ ਤਾਂ ਨਵੀਂ ਓ ਲੈਣੀ ਪੈਣੀ ਹੈ ਇਹ ਮਸ਼ੀਨ। ਕੱਪੜੇ ਵੀ ਮੈਂ ਹੱਥ ਨਾਲ ਧੋ ਰਹੀ ਹਾਂ, ਦੇਖੋ ਹੱਥ ਨਾਲ ਧੋਤੇ ਹੋਏ ਆ ਕੱਪੜੇ ਮੇਰੇ। ਚਲੋ ਦੇਖਦੇ ਹਾਂ ਕਦੋਂ ਮਿਲਦੀ ਹੈ। ਮੌਸਮ ਵੀ ਬਹੁਤ ਹੀ ਵਧੀਆ ਬਣਿਆ ਹੋਇਆ ਹੈ, ਕਲਾਊਡੀ ਕਲਾਊਡੀ, ਪਰ ਬਾਰਿਸ਼ ਨਹੀਂ ਹੋ ਰਹੀ, ਮਾੜੀਆਂ ਮਾੜੀਆਂ ਜਿਹੀਆਂ ਕਣੀਆਂ ਜਿਹੀਆਂ ਪੈ ਰਹੀਆਂ। ਪਤਾ ਨਹੀਂ ਬਾਰਿਸ਼ ਕਦੋਂ ਹੋਣੀ ਹੈ, ਰੋਜ਼ ਬੱਦਲ ਚੜ੍ਹ ਕੇ ਆ ਜਾਂਦਾ ਏ, ਬਾਰਿਸ਼ ਹੋ ਨਹੀਂ ਰਹੀ ਹੈਗੀ।
ਮਸ਼ੀਨ ਠੀਕ ਕਰਨ ਆਏ, ਮਸ਼ੀਨ ਦਾ ਗੇਅਰ ਬਾਕਸ ਹੀ ਨਹੀਂ ਖੁੱਲ੍ਹਿਆ ਹੈਗਾ, ਠੀਕ ਹੀ ਨਹੀਂ ਹੋਈ ਹੈਗੀ ਮਸ਼ੀਨ ਜੀ।
ਜੀ ਨਵੇਂ ਪਲਾਂਟਸ ਲੈ ਕੇ ਆਂਦੇ ਨੇ, ਤੁਹਾਨੂੰ ਦਿਖਾਉਂਦੀ ਹਾਂ ਮੈਂ ਆਪਣੇ ਨਵੇਂ ਪਲਾਂਟਸ। ਆਹ ਦੇਖੋ। ਆਹ ਤਾਂ ਪਹਿਲਾਂ ਦਾ ਹੀ ਆ, ਪੁਰਾਣਾ ਪਲਾਂਟ ਹੈਗਾ, ਆਹ ਵੀ ਪੁਰਾਣਾ ਹੀ ਹੈ। ਹਲੇ ਆਹ ਰਹਿੰਦੇ ਆ ਲਗਾਉਣ ਤੇ। ਲਗਾ ਰਹੀ ਹੈ ਜੀ ਸ਼ਾਲੂ ਪੋਚਾ। ਕਿੰਨੀ ਵਾਰ ਕਿਹਾ ਹੈ, ਮੇਰੇ ਤੇਲ ਹੀ ਨਹੀਂ ਲਗਾਉਂਦੀ ਹੈਗੀ ਸਿਰ ਨੂੰ। ਲੋ ਜੀ, ਦੁਪਹਿਰ ਦਾ ਟਾਈਮ ਹੋ ਗਿਆ ਹੈ, ਮੈਂ ਲੱਗੀ ਹਾਂ ਸਬਜ਼ੀ ਬਣਾਉਣ ਲੌਕੀ ਦੀ। ਪਿਆਜ਼, ਟਮਾਟਰ, ਹਰੀਆਂ ਮਿਰਚਾਂ ਜੀ ਮੈਂ ਸਾਰੀਆਂ ਇਕੱਠੀਆਂ ਹੀ ਕੁੱਟ ਲਈਆਂ ਨੇ ਤੇ ਹੁਣ ਆਪਾਂ ਲਗਾਉਂਦੇ ਜੀ ਤੜਕਾ। ਬਹੁਤ ਹੀ ਸਿੰਪਲ ਤਰੀਕੇ ਨਾਲ ਆਪਾਂ ਲੌਕੀ ਬਣਾਵਾਂਗੇ। ਪਹਿਲਾਂ ਆਪਾਂ ਜੀ ਇਹ ਮਸਾਲਾ ਤਿਆਰ ਕਰਾਂਗੇ, ਨਮਕ ਮਿਰਚ ਵਗੈਰਾ ਪਾਵਾਂਗੀ ਹੁਣ ਮੈਂ ਇਹਦੇ ਵਿੱਚ। ਮਸਾਲਾ ਜੀ ਆਪਣਾ ਹੋ ਗਿਆ ਹੈ ਤਿਆਰ। ਹੁਣ ਆਪਾਂ ਕੱਟੀ ਹੋਈ ਇਹਦੇ ਵਿੱਚ ਲੌਕੀ ਪਾ ਦੇਵਾਂਗੇ। ਮੈਂ ਜਿਹੜੀ ਲੌਕੀ ਹੁੰਦੀ ਹੈ ਨਾ, ਮੈਂ ਬਹੁਤ ਜ਼ਿਆਦਾ ਬਰੀਕ ਨਹੀਂ ਕੱਟਦੀ ਹੈਗੀ, ਥੋੜ੍ਹੀ ਜਿਹੀ ਮੋਟੀ ਰੱਖ ਕੇ ਮੈਂ ਕੱਟਦੀ ਹੁੰਦੀ ਹਾਂ। ਕੱਦੂ, ਕੋਈ ਵੀ ਕੱਦੂ ਹੋਵੇ ਜਾਂ ਪੇਠਾ ਹੋਵੇ, ਲੌਕੀ ਹੋਵੇ, ਮੈਂ ਮੋਟੀ ਮੋਟੀ ਉਹ ਥੋੜ੍ਹੀ ਜਿਹੀ ਕੱਟਦੀ ਹੁੰਦੀ ਹਾਂ। ਹੁਣ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਮੈਂ ਫਿਰ ਕੁੱਕਰ ਬੰਦ ਕਰਕੇ ਇਹਨੂੰ ਤਿੰਨ ਚਾਰ ਆਪਾਂ ਵਿਸਲਾਂ ਮਰਵਾਵਾਂਗੇ। ਉਸ ਤੋਂ ਬਾਅਦ ਨੀਚੇ ਉਤਾਰ ਕੇ ਮੈਂ ਦੁੱਧ ਪਾਊਂਗੀ।
ਦੇਖੋ ਜੀ, ਸਬਜ਼ੀ ਆਪਣੀ ਹੋ ਗਈ ਹੈ ਤਿਆਰ, ਬਣ ਗਈ ਹੈ ਸਬਜ਼ੀ। ਬਸ ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਗਲਾਸ ਮੈਂ ਦੁੱਧ ਦਾ ਪਾਵਾਂਗੀ। ਮੈਨੂੰ ਨਾ ਦੁੱਧ ਵਾਲੀ ਲੌਕੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਅਤੇ ਹੁਣ ਇਹਨੂੰ 2 ਕੁ ਮਿੰਟ ਆਪਾਂ ਪਕਾਵਾਂਗੇ, ਬਸ ਆਪਣੀ ਸਬਜ਼ੀ ਹੋ ਜਾਣੀ ਹੈ ਤਿਆਰ। ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ ਸਿੰਪਲ ਤਰੀਕੇ ਦੇ ਨਾਲ। ਬਸ ਜਦੋਂ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਗਾੜਾ ਜਿਹਾ ਹੋਣ ਲੱਗ ਜਾਂਦਾ ਨਾ, ਬਸ ਫਿਰ ਆਪਾਂ ਇਹਨੂੰ ਬੰਦ ਕਰ ਦੇਵਾਂਗੇ। ਸਬਜ਼ੀ ਆਪਣੀ ਹੋ ਜਾਣੀ ਹੈ ਜੀ ਤਿਆਰ। ਆਹ ਦੇਖੋ, ਗਾੜੀ ਗਾੜੀ ਹੋ ਚੱਲੀ ਹੈ ਸਬਜ਼ੀ। ਦੇਖੋ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਚਲੋ ਮੈਂ ਦਿਖਾਉਣੀ ਹੈ ਇਹਦੀ ਫਾਈਨਲ ਲੁੱਕ। ਆਹ ਦੇਖੋ ਜੀ, ਕਿੰਨੀ ਵਧੀਆ ਲੱਗ ਰਹੀ ਹੈ। ਦੇਖਣ ਨੂੰ ਵੀ ਬਹੁਤ ਵਧੀਆ ਲੱਗ ਰਹੀ ਹੈ ਅਤੇ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਹੈ।
ਜੀ ਸਬਜ਼ੀ ਮੈਂ ਬਣਾ ਲਈ ਹੈ ਤੇ ਹੁਣ ਬਣਾਵਾਂ, ਆਟਾ ਗੁੰਨ ਕੇ ਰੱਖ ਲਿਆ ਮੈਂ, ਜਦੋਂ ਡਾਕਟਰ ਸਾਹਿਬ ਆਉਣਗੇ ਫੇਰ ਹੀ ਰੋਟੀ ਬਣਾਵਾਂਗੀ। ਤੇ ਆਜੋ ਚਲੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਆਪਣੀ ਵਾਸ਼ਿੰਗ ਮਸ਼ੀਨ ਦਾ ਕੀ ਬਣਿਆ। ਲਓ ਜੀ, ਮੈਂ ਬਾਲਕਨੀ ਦੇ ਵਿੱਚ ਆ ਗਈ ਹਾਂ ਤੇ ਵਾਸ਼ਿੰਗ ਮਸ਼ੀਨ ਦੇਖੋ ਆਪਣੀ ਕਿੱਥੇ ਹੈ। ਵਾਸ਼ਿੰਗ ਮਸ਼ੀਨ ਆਪਣੀ ਹੈ ਨਹੀਂ ਇੱਥੇ। ਦੇਖੋ, ਵਾਸ਼ਿੰਗ ਮਸ਼ੀਨ ਆਪਣੀ ਚਲੀ ਗਈ ਹੈ ਜੀ ਹੁਣ ਠੀਕ ਹੋਣ ਲਈ, ਮਸਾਂ ਗਈ ਹੈ, ਕਹਿੰਦੇ ਵੀ ਇੱਥੇ ਛੱਡ ਜਾਓ। ਆਹ ਦੇਖੋ ਮੇਰੇ ਹੱਥ ਨਾਲ ਧੋਤੇ ਹੋਏ ਕੱਪੜੇ, ਮੈਨੂੰ ਰੋਜ਼ ਹੱਥ ਨਾਲ ਧੋਣੇ ਪੈਂਦੇ ਆ। ਵੈਸੇ ਮੈਨੂੰ ਵਧੀਆ ਲੱਗਦਾ ਇਹ ਹੱਥ ਨਾਲ ਧੋਣੇ। ਕੱਲ੍ਹ ਮੈਂ 2 ਚਾਦਰਾਂ ਵੀ ਧੋਤੀਆਂ ਸੀ ਹੱਥ ਨਾਲ ਹੀ। ਅਤੇ ਆਹ ਦੇਖੋ, ਜਿੱਥੇ ਵਾਸ਼ਿੰਗ ਮਸ਼ੀਨ ਪਈ ਸੀ ਉੱਥੇ ਹਾਲ ਦੇਖੋ ਕੀ ਹੋਇਆ ਪਿਆ ਏ। ਉਹ ਹੈਗਾ ਏ ਆਪਣੇ ਸਿਲੰਡਰਾਂ ਦੇ ਨਾਲ ਆਹ ਹਾਲ ਹੋਇਆ ਹੋਇਆ। ਇੱਧਰ ਵੀ ਸਿਲੰਡਰ ਪਿਆ ਸੀ। ਅਤੇ ਚਲੋ ਫਾਈਨਲੀ ਆਪਣੀ ਵਾਸ਼ਿੰਗ ਮਸ਼ੀਨ ਚਲੀ ਗਈ ਹੈ ਠੀਕ ਹੋਣ ਵਾਸਤੇ। ਵੈਸੇ ਮੈਨੂੰ ਤਾਂ ਕੋਈ ਫਰਕ ਨਹੀਂ ਸੀ ਲੱਗ ਰਿਹਾ ਸੀ, ਵਧੀਆ ਲੱਗ ਰਿਹਾ ਸੀ। ਬਹੁਤ ਸਾਲਾਂ ਬਾਅਦ ਕਿਤੇ ਜਾ ਕੇ ਹੱਥ ਨਾਲ ਕੱਪੜੇ ਧੋਤੇ, ਇਸ ਕਰਕੇ ਨਾ ਮੈਨੂੰ ਵਧੀਆ ਹੀ ਲੱਗ ਰਿਹਾ ਸੀਗਾ ਹੱਥ ਨਾਲ। ਬਾਹਰ ਤਾਂ ਗਰਮੀ ਬਹੁਤ ਹੈ, ਆਹ ਵਾਲਾ ਏਸੀ ਸਾਰਾ ਦਿਨ ਚੱਲੀ ਜਾਂਦਾ ਏ। ਇਹ ਵਧੀਆ ਠੰਡਾ ਰੱਖਦਾ ਏ ਕਿਚਨ ਨੂੰ ਵੀ। ਇੱਧਰ ਡਰਾਇੰਗ ਰੂਮ ਦੇ ਵਿੱਚ ਮੈਂ ਬੈਠੀ ਟੀਵੀ ਦੇਖੀ ਜਾਂਦੀ ਹੁੰਦੀ ਹਾਂ, ਉੱਧਰ ਵੀ ਠੰਡਾ ਰਹਿੰਦਾ ਏ। ਮੀਂਹ ਰੱਬ ਪਾਉਂਦਾ ਹੈ ਨੀਗਾ, ਪਤਾ ਨਹੀਂ ਤਾਂ ਸਾਰੇ ਪਾਸੇ ਮੀਂਹ ਪਈ ਜਾਂਦੇ ਆ। ਇੱਥੇ ਸਾਡੇ 78 ਸੈਕਟਰ ਦੇ ਵਿੱਚ ਮੀਂਹ ਨਹੀਂ ਪੈਂਦਾ ਹੈਗਾ, ਬੱਦਲ ਰੋਜ਼ ਚੜ੍ਹ ਕੇ ਆ ਜਾਂਦਾ। ਦੇਖੋ ਬਾਹਰ ਧੁੱਪ ਪਈ ਹੈ ਹਾਲੇ ਵੀ। ਤੇ ਇੱਧਰ ਦੇਖੋ, ਜੁਗਨੂ ਦੀ ਵਾਲਾਂ ਦੀ ਕਟਿੰਗ ਹੋਈ ਹੋਈ ਹੈ। ਇਹ ਅੱਜ ਫੇਰ ਨਾਰਾਜ਼ ਹੈ। ਦੇਖੋ, ਇਹਦਾ ਖਾਣਾ ਢਕਿਆ ਪਿਆ ਏ, ਖਾ ਨਹੀਂ ਰਿਹਾ ਹੈਗਾ। ਇਹਨੂੰ ਪਤਾ ਨਹੀਂ ਕੀ ਹੋ ਜਾਂਦਾ ਏ, ਥੋੜ੍ਹੇ ਇੱਕ ਦਿਨਾਂ ਬਾਅਦ ਇਹ ਸਟ੍ਰਾਈਕ ਕਰ ਦਿੰਦਾ ਏ, ਰੋਟੀ ਨਹੀਂ ਖਾਂਦਾ, ਰੋਟੀ ਨਹੀਂ ਖਾਂਦਾ। ਵਰਤ ਰੱਖਣਾ, ਵਰਤ ਰੱਖਦਾ ਹੁੰਦਾ ਜੁਗਨੂ? ਦਿਖਾ ਆਪਣੇ ਵਾਲਾਂ ਦੀ ਕਟਿੰਗ ਦਿਖਾ। ਆਹ ਦੇਖੋ ਵੀ ਇਹਦੇ ਵਾਲਾਂ ਦੀ ਕਟਿੰਗ। ਅਸੀਂ ਇਹਦੇ ਛੋਟੇ ਛੋਟੇ ਜਿਹੇ ਵਾਲ ਕਰ ਦਿੱਤੇ ਨੇ ਜੁਗਨੂ ਦੇ। ਕੰਨਾਂ ਦੇ ਵਾਲ ਤਾਂ ਨਹੀਂ ਕੱਟੇ ਹੈਗੇ, ਉੱਦਾਂ ਇਹਦੇ ਵਾਲ ਛੋਟੇ ਛੋਟੇ ਕਰ ਦਿੱਤੇ ਨੇ। ਬੜੀਆਂ ਗੱਠਾਂ ਪੈ ਗਈਆਂ ਸੀ ਵਿਚਾਰੇ ਦੇ ਵਾਲਾਂ ਵਿੱਚ, ਕਿਉਂ ਇੱਕ ਤਾਂ ਲੰਬੇ ਬਹੁਤ, ਉੱਪਰੋਂ ਨਾ ਇੰਨੇ ਬਰੀਕ ਵਾਲ ਨੇ ਨਾ, ਬਹੁਤ ਹੀ ਬਰੀਕ ਬਰੀਕ ਵਾਲ ਹੈ, ਅਤੇ ਉਹ ਛੇਤੀ ਦੇ ਨਾਲ ਗੱਠਾਂ ਜਿਹੀਆਂ ਬਣ ਜਾਂਦੀਆਂ ਸੀ। ਚਲੋ ਹੁਣ ਵਧੀਆ ਆ ਜਾਣਗੇ, ਹੈ ਨਾ ਜੁਗਨੂ? ਹੈ ਨਾ ਜੁਗਨੂ? ਕੋਕੋ ਦੇ ਵੀ ਕੱਟ ਦਿੱਤੇ ਨੇ ਪ੍ਰੀਤੀ ਨੇ, ਪਤਾ ਕੋਕੋ ਦੀ ਵੀ ਵਾਲਾਂ ਦੀ ਕਟਿੰਗ ਕਰ ਦਿੱਤੀ। ਅਤੇ ਕੋਕੋ ਦੇ ਨਾਂ ਨੂੰ ਤਾਂ ਪੂਰਾ ਇੱਕਦਮ ਐਕਟਿਵ ਹੋ ਜਾਂਦਾ ਏ, ਹੈ ਨਾ? ਚਲੋ ਜੀ, ਮਿਲਦੇ ਹਾਂ ਜੀ ਫੇਰ। ਅੱਜ ਮੈਂ ਵਾਲ ਖੁੱਲ੍ਹੇ ਕਿਉਂ ਲੈ ਕੇ ਫਿਰ ਰਹੀ ਹਾਂ? ਕਿਉਂਕਿ ਨਾ ਮੇਰੀ ਸਲਾਹ ਜੀ ਹੈਗੀ ਹੈ ਕਿ ਮੈਂ ਐਲੋਵੇਰਾ ਲਗਾਵਾਂ ਵਾਲਾਂ 'ਤੇ। ਬੜੀ ਵਾਲ ਨਾ ਰਫ ਜਿਹੇ ਹੋਏ ਪਏ ਹੈ। ਆਹ ਦੇਖੋ ਕਿੰਨੇ ਰਫ ਜਿਹੇ ਵਾਲ ਹੋਏ ਪਏ ਆ, ਅਤੇ ਮੇਰੀ ਸਲਾਹ ਐਲੋਵੇਰਾ ਲਾਉਣ ਦੀ ਹੈ। 2 ਦਿਨ ਹੋ ਗਏ ਮੈਨੂੰ ਸ਼ਾਲੂ ਨੂੰ ਕਹਿ ਰਹੀ ਹਾਂ ਮੈਂ, ਮੇਰੇ ਤੇਲ ਲਗਾ ਦੇ, ਬਸ ਨਾ ਉਹ ਛੇਤੀ ਛੇਤੀ ਭੱਜ ਜਾਂਦੀ ਹੈ ਕੰਮ ਕਰਕੇ। ਅਤੇ ਅੱਜ ਮੈਂ ਦੇਖਦੀ ਹਾਂ, ਖੁਦ ਹੀ ਲਗਾਉਂਦੀ ਹਾਂ ਫਿਰ ਮੈਂ ਤੇਲ ਦੇ ਵਿੱਚ ਨਾ, ਜਾਂ ਤਾਂ ਉੱਦਾਂ ਹੀ ਪਹਿਲਾਂ ਐਲੋਵੇਰਾ ਲਾਉਂਗੀ, ਫਿਰ ਉਸ ਤੋਂ ਬਾਅਦ ਮੈਂ ਤੇਲ ਲਗਾਵਾਂਗੀ। ਚਲੋ ਫਿਰ ਮੈਂ ਦਿਖਾਵਾਂਗੀ ਜਦੋਂ ਮੈਂ ਐਲੋਵੇਰਾ ਲਾਵਾਂਗੀ ਆਪਣੇ ਵਾਲਾਂ ਨੂੰ। ਮੈਂ ਆਈ ਹਾਂ ਜੀ ਐਲੋਵੇਰਾ ਤੋੜਨ ਵਾਸਤੇ। ਆਹ ਦੇਖੋ ਮੇਰਾ ਲੱਗਿਆ ਹੋਇਆ। ਇੰਨਾ ਕੁ ਬਹੁਤ ਹੈ। ਇੱਕ ਆਹ ਲੱਗਿਆ ਹੋਇਆ ਹੈ ਇੱਧਰ ਵੀ, ਇਹ ਵੀ ਐਲੋਵੇਰਾ ਹੈਗਾ ਹੈ। ਹੁਣ ਪਹਿਲਾਂ ਮੈਂ ਇਹਨੂੰ ਚੰਗੀ ਤਰ੍ਹਾਂ ਧੋਵਾਂਗੀ। ਐਲੋਵੇਰਾ ਨੂੰ ਨਾ ਯੂਜ਼ ਕਰਨ ਤੋਂ ਪਹਿਲਾਂ ਆਪਾਂ ਨੂੰ ਇਹਨੂੰ ਸਾਈਡਾਂ ਤੋਂ, ਜਿਹੜੀਆਂ ਆਹ ਸਾਈਡਾਂ ਹੁੰਦੀਆਂ ਨੇ ਕੰਢਿਆਂ ਵਾਲੀਆਂ ਨਾ, ਇਹਨਾਂ ਨੂੰ ਇੱਦਾਂ ਕਰਕੇ ਕੱਟ ਦੇਣਾ ਚਾਹੀਦਾ ਹੈ, ਇੱਦਾਂ। ਜਿਹੜਾ ਇਹਦੇ ਵਿੱਚੋਂ ਹਰਾ ਹਰਾ ਜਿਹਾ ਪੀਲਾ ਪੀਲਾ ਜਿਹਾ ਪਾਣੀ ਨਿਕਲਦਾ ਨਾ, ਆਪਾਂ ਨੂੰ ਉਹਨੂੰ ਸਾਫ਼ ਕਰਨਾ ਹੁੰਦਾ ਏ। ਇਹਨੂੰ ਫੇਰ ਤੋਂ ਆਪਾਂ ਧੋਵਾਂਗੇ।
ਹੁਣ ਆਪਾਂ ਇਹਦੀ ਜੈਲ ਜਿਹੜੀ ਹੈਗੀ ਆ ਆਹ ਵਾਲੀ ਵਿੱਚੋਂ ਕੱਢ ਲਵਾਂਗੇ। ਪਹਿਲਾਂ ਉੱਪਰੋਂ ਛਿਲਕਾ ਉਤਾਰ ਦਿੰਨੇ ਆ ਇਹਦਾ।
ਜੀ ਡਾਕਟਰ ਸਾਹਿਬ ਆ ਗਏ ਆ। ਹੁਣ ਪਹਿਲਾਂ ਮੈਂ ਬਣਾਵਾਂਗੀ ਰੋਟੀ। ਰੋਟੀ ਬਣਾਉਣੇ, ਇਹਨਾਂ ਨੇ ਤਾਂ ਪਹਿਲਾਂ ਹੀ ਆਉਂਦਿਆਂ ਨੇ ਅੰਬ ਚੱਕ ਲਿਆਏ। ਚਲੋ ਜੀ, ਪਹਿਲਾਂ ਮੈਂ ਰੋਟੀ ਬਣਾਵਾਂ, ਆਟਾ ਤਾਂ ਮੇਰਾ ਗੁੰਨਿਆ ਪਿਆ ਸੀ। ਲਓ ਜੀ, ਆਹ ਦੇਖੋ ਜਿਹੜੀ ਮੈਂ ਐਲੋਵੇਰਾ ਜੈਲ ਕੱਢ ਲਈ ਸੀ, ਹੁਣ ਆਪਾਂ ਵਾਲਾਂ 'ਚ ਲਗਾਵਾਂਗੇ। ਇੱਦਾਂ ਨਾ ਚੀਰ ਕੱਢ ਕੱਢ ਕੇ ਬਸ ਥੋੜ੍ਹੀ ਥੋੜ੍ਹੀ ਜਿਹੀ ਜੈਲ ਲੈ ਕੇ ਆਪਾਂ ਨੇ ਮਲਦੇ ਜਾਣਾ ਏ। ਮੈਂ ਸਾਰੇ ਵਾਲਾਂ ਦੇ ਵਿੱਚ ਨਹੀਂ, ਮਤਲਬ ਥੱਲੇ ਨਾ ਜੜ੍ਹਾਂ ਜੜ੍ਹਾਂ ਵਿੱਚ ਹੀ ਮੈਂ ਲਗਾਉਂਦੀ ਹੁੰਦੀ ਹਾਂ। ਅਤੇ ਚਲੋ ਫਿਰ ਉਸ ਤੋਂ ਬਾਅਦ ਦਿਖਾਉਂਦੀ ਹਾਂ ਮੈਂ ਲਗਾ ਕੇ ਆਪਣੇ ਸਿਰ। ਮੈਂ ਧੋਵਾਂਗੀ ਜੀ ਇਸ ਕੱਲ੍ਹ ਧੋਵਾਂਗੀ ਸਿਰ, ਅੱਜ ਨਹੀਂ ਧੋਂਦੀ ਹੈਗੀ। ਬਸ ਇੱਦਾਂ ਹੀ ਆਪਾਂ ਸਾਰੇ ਵਾਲਾਂ 'ਚ ਲਗਾ ਲਾਂਗੇ। ਆਹ ਦੇਖੋ ਜੀ, ਮੇਰੇ ਵਾਲਾਂ ਵਿੱਚ ਲੱਗ ਗਈ ਆ ਸਾਰੇ ਜੈਲ। ਅਤੇ ਹੁਣ ਆਪਾਂ ਕੱਲ੍ਹ ਧੋਵਾਂਗੀ ਵਾਲਾਂ ਨੂੰ, ਅਸਰ ਰਹੂਗਾ ਬਹੁਤ ਵਧੀਆ ਵਾਲਾਂ ਵਿੱਚ। ਚਲੋ ਮਿਲਦੇ ਹਾਂ ਜੀ ਫਿਰ ਆਪਾਂ ਨੈਕਸਟ ਵਲੌਗ ਦੇ ਵਿੱਚ। ਓਕੇ ਜੀ, ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।